ਹਾਂ ਬੇਟਾ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ, ਕੀ ਨਾਮ ਹੈ ਔਰ ਕੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰਾ ਨਾਮ ਹੁਸ਼ਨਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਪਲੱਸ 2 ਵੋਕੇਸ਼ਨਲ ਦੀ ਵਿਦਿਆਰਥਣ ਹਾਂ। ਮੇਰੀ ਸਾਡੇ ਸਕੂਲ ਵਿੱਚ ਫਸਟ ਪੋਜੀਸ਼ਨ ਅਤੇ ਪਟਿਆਲਾ ਵਿੱਚ ਸੈਕਿੰਡ ਪੋਜੀਸ਼ਨ ਆਈ ਹੈ।
ਪੂਰੇ ਪਟਿਆਲੇ ਜ਼ਿਲ੍ਹੇ 'ਚੋਂ ਤੁਹਾਡੀ ਸੈਕਿੰਡ ਪੋਜੀਸ਼ਨ ਆਈ ਹੈ, ਠੀਕ ਹੈ।
ਹਾਂਜੀ।
ਔਰ ਤੁਸੀਂ ਕੀ ਆਪਣੇ ਪ੍ਰਿੰਸੀਪਲ ਔਰ ਸਕੂਲ ਅਧਿਆਪਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਜੋ ਵੀ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ, ਮੇਰੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਬਲਪ੍ਰੀਤ ਕੌਰ ਅਤੇ ਮੇਰੇ ਇੰਚਾਰਜ ਸ਼੍ਰੀਮਤੀ ਕਿਰਨ ਦੇਵੀ ਮੈਮ ਅਤੇ ਬਾਕੀ ਸਾਰੇ ਟੀਚਰਾਂ ਦੇ ਸਹਿਯੋਗ ਨਾਲ ਪਹੁੰਚੀ ਹਾਂ। ਇਸ ਵਿੱਚ ਮੇਰੀ ਪੋਜੀਸ਼ਨ ਵਿੱਚ ਮੇਰੇ ਮਦਰ ਦਾ ਬਹੁਤ ਵੱਡਾ ਯੋਗਦਾਨ ਹੈ।
ਅੱਗੇ ਤੁਸੀਂ ਭਵਿੱਖ ਵਿੱਚ ਕੀ ਬਣਨਾ ਚਾਹੋਗੇ?
ਮੈਂ ਅੱਗੇ ਭਵਿੱਖ ਵਿੱਚ IAS ਦੀ ਤਿਆਰੀ ਕਰਨ ਕੇ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਠੀਕ। ਹਾਂਜੀ ਮੈਡਮ ਜੀ, ਤੁਹਾਡੇ ਸਕੂਲ ਦਾ ਰਿਜ਼ਲਟ ਆਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਕੱਲ੍ਹ ਪਲੱਸ 2 ਦਾ ਜਿਹੜਾ ਹੈ ਪੰਜਾਬ ਸਕੂਲ ਐਜੂਕੇਸ਼ਨ ਦਾ ਬੋਰਡ ਰਿਜ਼ਲਟ ਜਿਹੜਾ ਅਨਾਉਂਸ ਕੀਤਾ ਗਿਆ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਦੋਂ ਅਸੀਂ ਮੈਰਿਟ ਲਿਸਟ ਦੇਖੀ ਤਾਂ ਸਾਡੇ ਸਕੂਲ ਦਾ ਬੱਚਾ ਜਿਹੜਾ ਹੁਸਨਪ੍ਰੀਤ ਹੈ, ਇਹਨੇ ਉਹਦੇ ਵਿੱਚ ਜਿਹੜਾ ਹੈ ਉਹ ਪੰਜਾਬ ਵਿੱਚੋਂ ਦਸਵਾਂ ਤੇ ਆਪਣੇ ਜਿਹੜਾ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆਈ ਹੈ ਇਸ ਬੱਚੇ ਦੀ। ਇਹਦੇ 98% ਨੰਬਰ ਆਏ ਨੇ। ਤਾਂ ਸਾਡੇ ਸਾਰਿਆਂ ਲਈ, ਇਹਨਾਂ ਦੇ ਅਧਿਆਪਕਾਂ ਲਈ, ਸਾਰਿਆਂ ਲਈ, ਬੱਚਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਸਪੈਸ਼ਲੀ ਬੱਚੇ ਨੂੰ, ਇਹਦੇ ਪੇਰੈਂਟਸ ਨੂੰ ਕਿ ਇਹਨੇ ਇੰਨੀ ਮਿਹਨਤ ਕੀਤੀ ਹੈ। ਬੱਚਾ ਸਾਡੇ ਕੋਲ 6th onward ਪੜ੍ਹ ਰਿਹਾ ਸੀਗਾ ਤੇ ਹੁਣ ਪਲੱਸ 2 ਕਰਕੇ ਜਾ ਰਹੀ ਹੈ ਲੜਕੀ ਨਾ। ਤੇ ਹਾਂ, ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਇਹ ਬੱਚਾ ਇਸੇ ਪਿੰਡ ਦਾ ਹੀ ਪੜ੍ਹਨ ਵਾਲਾ ਹੈ ਤੇ ਇੱਥੇ ਹੀ ਰਹਿੰਦਾ ਹੈ। ਤਾਂ ਪਿੰਡ ਵਾਲਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ। ਪਿੰਡ ਵਾਸਤੇ ਇਹਨੇ ਆਪਣੇ ਜਿਹੜਾ ਇਹਦਾ ਬਹੁਤ ਨਾਮ ਉੱਚਾ ਕੀਤਾ ਪਿੰਡ ਦਾ, ਤੇ ਮੈਂ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਇਹਦੇ ਅਧਿਆਪਕਾਂ ਨੂੰ ਵੀ ਤੇ ਬੱਚੇ ਦੇ ਪੇਰੈਂਟਸ ਨੂੰ ਵੀ, ਬੱਚੇ ਨੂੰ।
ਤੁਹਾਡੇ ਸਕੂਲ ਦਾ ਟੋਟਲ ਰਿਜ਼ਲਟ ਕਿੰਨਾ ਰਿਹਾ ਜੀ? 100% ਚੋਂ ਕਿੰਨੇ ਪਰਸੈਂਟ? 100?
ਹਾਂਜੀ, ਸਾਡੇ ਜੀ ਸਾਰੇ ਬੱਚੇ ਪਾਸ ਨੇ ਤੇ ਸਾਡਾ 100% ਰਿਜ਼ਲਟ ਆਇਆ ਹੈ।
ਪਿਛਲੇ ਸਾਲ ਨਾਲੋਂ ਇਸ ਸਾਲ 'ਚ ਕਿੰਨਾ ਕੁ ਅੰਤਰ ਆਇਆ ਜੀ?
ਇਸ ਵਾਰੀ ਜਿਹੜੇ 95% ਤੋਂ ਉੱਪਰ ਬੱਚੇ ਸਾਡੇ ਜਿਹੜੇ ਨੇ, ਚਾਰ ਬੱਚੇ ਆਏ ਨੇ। ਅੱਗੇ ਚਲੋ ਪਹਿਲਾਂ ਵੀ ਆਉਂਦੇ ਨੇ, ਪਰ ਇਸ ਵਾਰੀ ਸਾਡੇ ਜਿਹੜੇ 95 ਤੋਂ ਉੱਪਰ ਵਾਲੇ ਨੇ ਉਹ ਚਾਰ ਬੱਚੇ ਨੇ। ਇਸ ਦੇ 98% ਹੈ, ਦੋ ਬੱਚਿਆਂ ਦੇ 97% ਹੈ ਤੇ ਜਿਹੜੇ ਸਾਇੰਸ ਗਰੁੱਪ ਹੈ ਉਹਦੇ ਵਿੱਚੋਂ 95% ਵਾਲਾ ਬੱਚਾ ਜਿਹੜਾ ਫਸਟ ਹੈ।
ਜਿਹੜੇ ਉਹ ਚਾਰੋਂ ਬੱਚੇ ਸੀਗੇ, ਨਜ਼ਦੀਕੀ ਪਿੰਡਾਂ ਦੇ ਨੇ ਜਾਂ ਇਸੇ ਪਿੰਡ ਦੇ ਹੀ ਨੇ ਜੀ?
ਹਾਂਜੀ, ਨਹੀਂ ਨਹੀਂ, ਨਾਲ ਦੇ ਪਿੰਡਾਂ ਦੇ ਵੀ ਨੇ। ਇੱਕ ਤਰਖਾਣ ਮਾਜਰੇ ਦੀ ਹੈ ਲੜਕੀ ਜਿਹੜੀ ਸਾਇੰਸ ਦੇ ਵਿੱਚ ਹੈ। ਬਾਕੀ ਸਾਡੇ ਸਕੂਲ ਦੇ ਵਿੱਚ ਆਲੇ ਦੁਆਲੇ ਪਿੰਡਾਂ ਤੋਂ, 7-8 ਪਿੰਡਾਂ ਤੋਂ ਆਉਂਦੇ ਨੇ ਬੱਚੇ ਪੜ੍ਹਨ। ਤਾਂ ਸਾਰੇ ਬੱਚੇ ਜਿਹੜੇ ਆ ਉਹ, ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਇਹੀ ਹੈ ਇਸ ਇਲਾਕੇ ਦੇ ਵਿੱਚ, ਤਾਂ ਬਾਕੀ ਬੱਚੇ ਜਿਹੜੇ ਹੋਰ ਪਿੰਡਾਂ ਦੇ ਵੀ ਆਉਂਦੇ ਆ ਸਾਡੇ।
ਕਿੰਨਾ ਬੱਚਾ ਜੀ ਤੁਹਾਡੇ ਸਕੂਲ ਵਿੱਚ?
ਸਾਡੇ ਕੋਲ ਤਕਰੀਬਨ 450 ਬੱਚਾ ਹੈ ਜੀ। ਹਾਂਜੀ।
ਠੀਕ ਹੈ ਮੈਡਮ, ਧੰਨਵਾਦ। ਬੇਟਾ, ਕੀ ਨਾਮ ਹੈ ਤੁਹਾਡਾ ਔਰ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ ਔਰ ਕਿਹੜੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰਾ ਨਾਮ ਹੁਸ਼ਨਪ੍ਰੀਤ ਕੌਰ ਹੈ। ਮੈਂ ਪਲੱਸ 2 ਵੋਕੇਸ਼ਨਲ ਦੀ ਵਿਦਿਆਰਥਣ ਹਾਂ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਪੜ੍ਹਦੀ ਹਾਂ। ਮੇਰੀ ਫਸਟ ਪੋਜੀਸ਼ਨ ਆਈ ਹੈ ਸਾਡੇ ਸਕੂਲ ਵਿੱਚੋਂ ਅਤੇ ਪਟਿਆਲਾ ਜ਼ਿਲ੍ਹੇ ਵਿੱਚੋਂ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ।
ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਸਕੂਲ ਪ੍ਰਿੰਸੀਪਲ ਜਾਂ ਆਪਣੇ ਜਿੰਨੇ ਵੀ ਟੀਚਰ ਨੇ?
ਮੈਂ ਕਹਿਣਾ ਚਾਹਾਂਗੀ ਕਿ ਮੈਂ ਜੋ ਵੀ ਅੱਜ ਸਿਰਫ ਮੇਰੇ ਸਕੂਲ ਦੇ ਟੀਚਰਸ ਦੇ ਸਹਿਯੋਗ ਯੋਗਦਾਨ ਨਾਲ ਅਤੇ ਮੇਰੀ ਮਦਰ ਦੇ ਯੋਗਦਾਨ ਨਾਲ ਹੀ ਪਹੁੰਚੀ ਹਾਂ ਇੱਥੇ।
ਠੀਕ ਹੈ। ਅੱਗੇ ਭਵਿੱਖ 'ਚ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਅੱਗੇ ਸਰ IAS ਦੀ ਤਿਆਰੀ ਕਰ ਰਹੀ ਹਾਂ ਤਾਂ ਜੋ ਮੈਂ ਇਸ ਦੇਸ਼ ਦੀ ਸੇਵਾ ਕਰ ਸਕਾਂ।
ਠੀਕ ਹੈ, ਧੰਨਵਾਦ।
ਬੱਚੇ ਦੀ ਇਹਦੇ 98% ਨੰਬਰ ਆਏ ਨੇ, ਤਾਂ ਸਾਡੇ ਸਾਰਿਆਂ ਲਈ, ਇਹਨਾਂ ਦੇ ਅਧਿਆਪਕਾਂ ਲਈ, ਸਾਰਿਆਂ ਲਈ, ਬੱਚਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਸਪੈਸ਼ਲੀ ਬੱਚੇ ਨੂੰ, ਇਹਦੇ ਪੇਰੈਂਟਸ ਨੂੰ ਕਿ ਇਹਨੇ ਇੰਨੀ ਮਿਹਨਤ ਕੀਤੀ ਹੈ। ਬੱਚਾ ਸਾਡੇ ਕੋਲ 6th onward ਪੜ੍ਹ ਰਿਹਾ ਸੀਗਾ ਤੇ ਹੁਣ ਪਲੱਸ 2 ਕਰਕੇ ਜਾ ਰਹੀ ਹੈ ਲੜਕੀ ਨਾ। ਤੇ ਹਾਂ, ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਇਹ ਬੱਚਾ ਇਸੇ ਪਿੰਡ ਦਾ ਹੀ ਪੜ੍ਹਨ ਵਾਲਾ ਹੈ ਤੇ ਇੱਥੇ ਹੀ ਰਹਿੰਦਾ ਹੈ। ਤਾਂ ਪਿੰਡ ਵਾਲਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ। ਪਿੰਡ ਵਾਸਤੇ ਇਹਨੇ ਆਪਣੇ ਜਿਹੜਾ ਇਹਦਾ ਬਹੁਤ ਨਾਮ ਉੱਚਾ ਕੀਤਾ ਪਿੰਡ ਦਾ, ਤੇ ਮੈਂ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਇਹਦੇ ਅਧਿਆਪਕਾਂ ਨੂੰ ਵੀ ਤੇ ਬੱਚੇ ਦੇ ਪੇਰੈਂਟਸ ਨੂੰ ਵੀ, ਬੱਚੇ ਨੂੰ।
ਤੁਹਾਡੇ ਸਕੂਲ ਦਾ ਟੋਟਲ ਰਿਜ਼ਲਟ ਕਿੰਨਾ ਰਿਹਾ ਜੀ? 100% ਚੋਂ ਕਿੰਨੇ ਪਰਸੈਂਟ? 100?
ਹਾਂਜੀ, ਸਾਡੇ ਜੀ ਸਾਰੇ ਬੱਚੇ ਪਾਸ ਨੇ ਤੇ ਸਾਡਾ 100% ਰਿਜ਼ਲਟ ਆਇਆ ਹੈ।
ਪਿਛਲੇ ਸਾਲ ਨਾਲੋਂ ਇਸ ਸਾਲ 'ਚ ਕਿੰਨਾ ਕੁ ਅੰਤਰ ਆਇਆ ਜੀ?
ਇਸ ਵਾਰੀ ਜਿਹੜੇ 95% ਤੋਂ ਉੱਪਰ ਬੱਚੇ ਸਾਡੇ ਜਿਹੜੇ ਨੇ, ਚਾਰ ਬੱਚੇ ਆਏ ਨੇ। ਅੱਗੇ ਚਲੋ ਪਹਿਲਾਂ ਵੀ ਆਉਂਦੇ ਨੇ, ਪਰ ਇਸ ਵਾਰੀ ਸਾਡੇ ਜਿਹੜੇ 95 ਤੋਂ ਉੱਪਰ ਵਾਲੇ ਨੇ ਉਹ ਚਾਰ ਬੱਚੇ ਨੇ। ਇਸ ਦੇ 98% ਹੈ, ਦੋ ਬੱਚਿਆਂ ਦੇ 97% ਹੈ ਤੇ ਜਿਹੜੇ ਸਾਇੰਸ ਗਰੁੱਪ ਹੈ ਉਹਦੇ ਵਿੱਚੋਂ 95% ਵਾਲਾ ਬੱਚਾ ਜਿਹੜਾ ਫਸਟ ਹੈ।
ਜਿਹੜੇ ਉਹ ਚਾਰੋਂ ਬੱਚੇ ਸੀਗੇ, ਨਜ਼ਦੀਕੀ ਪਿੰਡਾਂ ਦੇ ਨੇ ਜਾਂ ਇਸੇ ਪਿੰਡ ਦੇ ਹੀ ਨੇ ਜੀ?
ਹਾਂਜੀ, ਨਹੀਂ ਨਹੀਂ, ਨਾਲ ਦੇ ਪਿੰਡਾਂ ਦੇ ਵੀ ਨੇ। ਇੱਕ ਤਰਖਾਣ ਮਾਜਰੇ ਦੀ ਹੈ ਲੜਕੀ ਜਿਹੜੀ ਸਾਇੰਸ ਦੇ ਵਿੱਚ ਹੈ। ਬਾਕੀ ਸਾਡੇ ਸਕੂਲ ਦੇ ਵਿੱਚ ਆਲੇ ਦੁਆਲੇ ਪਿੰਡਾਂ ਤੋਂ, 7-8 ਪਿੰਡਾਂ ਤੋਂ ਆਉਂਦੇ ਨੇ ਬੱਚੇ ਪੜ੍ਹਨ। ਉਹ ਸਾਰੇ ਬੱਚੇ ਜਿਹੜੇ ਆ ਉਹ, ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਇਹੀ ਹੈ ਇਸ ਇਲਾਕੇ ਦੇ ਵਿੱਚ, ਤਾਂ ਬਾਕੀ ਬੱਚੇ ਜਿਹੜੇ ਹੋਰ ਪਿੰਡਾਂ ਦੇ ਵੀ ਆਉਂਦੇ ਆ ਸਾਡੇ।
ਕਿੰਨਾ ਬੱਚਾ ਜੀ ਤੁਹਾਡੇ ਸਕੂਲ ਵਿੱਚ?
ਸਾਡੇ ਕੋਲ ਤਕਰੀਬਨ 450 ਬੱਚਾ ਹੈ ਜੀ। ਹਾਂਜੀ।
ਠੀਕ ਹੈ ਮੈਡਮ, ਧੰਨਵਾਦ। ਬੇਟਾ, ਕੀ ਨਾਮ ਹੈ ਤੁਹਾਡਾ ਔਰ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ ਔਰ ਕਿਹੜੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ। ਮੈਂ ਪਲੱਸ 2 ਵੋਕੇਸ਼ਨਲ ਦੀ ਵਿਦਿਆਰਥਣ ਹਾਂ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਪੜ੍ਹਦੀ ਹਾਂ। ਮੇਰੀ ਫਸਟ ਪੋਜੀਸ਼ਨ ਆਈ ਹੈ ਸਾਡੇ ਸਕੂਲ ਵਿੱਚੋਂ ਅਤੇ ਪਟਿਆਲਾ ਜ਼ਿਲ੍ਹੇ ਵਿੱਚੋਂ ਮੇਰੀ ਸੈਕਿੰਡ ਪੋਜੀਸ਼ਨ ਆਈ ਹੈ 98।
ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਸਕੂਲ ਪ੍ਰਿੰਸੀਪਲ ਜਾਂ ਆਪਣੇ ਜਿੰਨੇ ਵੀ ਟੀਚਰ ਨੇ?
ਮੈਂ ਕਹਿਣਾ ਚਾਹਾਂਗੀ ਕਿ ਮੈਂ ਜੋ ਵੀ ਅੱਜ ਸਿਰਫ ਮੇਰੇ ਸਕੂਲ ਦੇ ਟੀਚਰਸ ਦੇ ਸਹਿਯੋਗ ਯੋਗਦਾਨ ਨਾਲ ਅਤੇ ਮੇਰੀ ਮਦਰ ਦੇ ਯੋਗਦਾਨ ਨਾਲ ਹੀ ਪਹੁੰਚੀ ਹਾਂ ਇੱਥੇ।
ਠੀਕ ਹੈ, ਅੱਗੇ ਭਵਿੱਖ 'ਚ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਅੱਗੇ ਸਰ IAS ਦੀ ਤਿਆਰੀ ਕਰ ਰਹੀ ਹਾਂ ਤਾਂ ਜੋ ਮੈਂ ਇਸ ਦੇਸ਼ ਦੀ ਸੇਵਾ ਕਰ ਸਕਾਂ।
ਠੀਕ ਹੈ, ਧੰਨਵਾਦ।